ਉਹਦੇ ਅਰਥ ਨੇ ਡਰ। ਜੇ ਭੱਬੇ ਨੂੰ ਕੰਨਾ ਹੈ, ਊੜੇ ਨੂੰ ਔਂਕੜ ਭਾਉ, ਉਹਦੇ ਅਰਥ ਹੈ ਪਿਆਰ। ਅਪਾਰ ਦੇ ਅਰਥ ਹੈ ਵਾਹਿਗੁਰੂ ਜੀ ਬੇਅੰਤ ਨੇ, ਉਹਨਾਂ ਦੀ ਬੋਲੀ ਪਿਆਰ ਹੈ। ਇੱਕ ਹੁੰਦਾ ਪਿਆਰ, ਇੱਕ ਹੁੰਦਾ ਮੋਹ। ਮੋਹ ਦੇ ਵਿੱਚ ਬੰਦੇ ਨੂੰ ਆਪਣੇ ਤਾਂ ਲੱਗਦੇ ਆ, ਉਹਨਾਂ ਵਿੱਚ ਗੁਣ ਹੈ, ਤੇ ਜਿਹਦੇ ਤੋਂ ਜੈਲਸ ਹੁੰਦਾ, ਜਿਹਦੇ ਤੋਂ ਨਫ਼ਰਤ ਕਰਦਾ ਨਾ, ਉਹਦੇ ਗੁਣ ਨਹੀਂ ਦਿਸਦੇ। ਜਿਹਦੇ ਨਾਲ ਨਫ਼ਰਤ ਕਰਦਾ ਹੈ, ਜਿਹਦੇ ਨਾਲ ਜੈਲਸ ਹੁੰਦਾ ਜਿਹਦੇ ਤੋਂ, ਉਹਦੇ ਚੰਗੇ ਕਰਮ ਨਹੀਂ ਦਿਸਦੇ। ਇਸ ਤਰ੍ਹਾਂ ਮਨੁੱਖ ਮੋਹ ਦੇ ਵਿੱਚ, ਜੈਲਸ ਦੇ ਵਿੱਚ, ਨਫ਼ਰਤ ਦੇ ਵਿੱਚ ਧੜੇਬੰਦੀਆਂ ਦਾ ਸ਼ਿਕਾਰ ਹੁੰਦਾ ਹੈ ਤੇ ਧੜੇਬੰਦੀਆਂ ਨਫ਼ਰਤ ਪੈਦਾ ਕਰਦੀਆਂ ਨੇ। ਤੇ ਅੱਜ ਦੇ ਸਮੇਂ ਵਿੱਚ hate crime is the international issue, hate crime is the burning issue. ਪਿਆਰ ਕਰਨਾ ਹੈ, ਹਰ ਇੱਕ ਨਾਲ ਪਿਆਰ ਕਰਨਾ ਹੈ। ਸਾਰੇ ਹੀ ਵਾਹਿਗੁਰੂ ਜੀ ਦੇ ਪੁੱਤਰ ਧੀਆਂ ਹਾਂ, ਚਾਹੇ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਕ੍ਰਿਸਚੀਅਨ ਵੀਰ ਹੈ, ਕਿਸੇ ਵੀ ਕੌਮ ਨਾਲ, ਕਿਸੇ ਵੀ ਦੇਸ਼ ਨਾਲ, ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਹੈ, ਹਰ ਇੱਕ ਦੇ ਗੁਣਾਂ ਦੀ ਕਦਰ ਕਰਨੀ ਹੈ, ਉਹਦੇ ਚੰਗੇ ਕੰਮਾਂ ਦਾ ਸਹਿਯੋਗ ਦੇਣਾ, ਸਤਿਕਾਰ ਕਰਨਾ ਹੈ, ਸੱਚੇ ਪਿਆਰ ਵਿੱਚ ਜਿਉਣਾ ਹੈ। ਜਿਵੇਂ ਆਪਣੇ ਬੱਚੇ ਸਾਨੂੰ ਚੰਗੇ ਲੱਗਦੇ ਨੇ ਨਾ, ਇਸ ਤਰ੍ਹਾਂ ਦੂਸਰਿਆਂ ਦੇ ਬੱਚਿਆਂ ਨੂੰ ਵੀ ਆਪਣੇ ਪੁੱਤਰ ਧੀਆਂ ਸਮਝ ਕੇ ਪਿਆਰ ਕਰਨਾ ਹੈ। ਆਪਣੇ ਬੱਚਿਆਂ ਨੂੰ ਤਾਂ ਗੁਰਬਾਣੀ ਨਾਲ ਜੋੜਨਾ ਹੀ ਹੈ, ਦੂਸਰਿਆਂ ਦੇ ਪੁੱਤਰਾਂ ਧੀਆਂ ਨੂੰ ਵੀ ਗੁਰਬਾਣੀ ਨਾਲ ਜੋੜਨ ਲਈ ਪਰਉਪਕਾਰ ਕਰਨਾ ਹੈ। ਕਿਉਂਕਿ ਜਿਹੜਾ ਪਿਆਰ ਹੈ ਨਾ, ਪ੍ਰੇਮ ਹੈ ਅੰਦਰ, ਇਹੋ ਵਾਹਿਗੁਰੂ ਜੀ ਦੀ ਬੋਲੀ ਹੈ। ਵਾਹਿਗੁਰੂ ਜੀ ਨੇ ਸਾਡੇ ਪਿਆਰ ਨੂੰ ਦੇਖ ਕੇ ਹੀ ਸਾਡੇ ਨਾਲ ਬਖਸ਼ਿਸ਼ਾਂ ਵਾਲੀ ਸਾਂਝ ਪਾਉਣੀ ਹੈ। ਪਰ ਮਨੁੱਖ, ਪਿੱਛੇ ਦੱਸਿਆ ਗਿਆ ਸੀ ਕਿ ਅਣਗਿਣਤ ਤਰ੍ਹਾਂ ਦੇ ਨਾਲ, ਅਣਗਿਣਤ।